ਹਾਂਜੀ ਗਾਇਜ਼, ਤੇ ਕਿਵੇਂ ਹੋ ਤੁਸੀਂ? ਠੀਕ ਠਾਕ ਹੋ? ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅਸੀਂ ਲੱਗੇ ਆਂ ਖਾਣ ਖਾਣਾ, ਬੱਚੇ ਗਏ ਸਕੂਲ। ਤੇ ਹੁਣ ਮੈਡਮ ਤੁਹਾਨੂੰ ਕੁਝ ਦੱਸਣਗੇ। ਚਲੋ।
ਮੈਂ ਦੱਸਣਾ ਕੁਝ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ।
ਸਤਿ ਸ੍ਰੀ ਅਕਾਲ ਹੀ ਬੋਲ ਦਿਓ। ਭੁੱਲ ਗਏ?
ਨਹੀਂ, ਭੁੱਲ ਨਹੀਂ ਗਏ, ਮੇਰੇ ਦਿਮਾਗ 'ਚ ਸੀ ਵੀ ਆਪਾਂ ਮਤਲਬ 9:15 ਹੋ ਗਏ ਆ ਤੇ ਆਪਾਂ ਲੇਟ ਨਾ ਹੋ ਜਾਈਏ, ਹਨਾ। ਤੇ ਉਹਦੇ ਕਰਕੇ ਮੈਂ ਟਾਈਮ ਵੇਖਣ ਲੱਗ ਪਈ। ਤੇ ਹੁਣ ਅਸੀਂ ਲੱਗੇ ਆਂ ਖਾਣ ਖਾਣਾ। ਮੈਨੂੰ ਵੈਸੇ ਭੁੱਖ ਨਹੀਂ ਹੈਗੀ ਏਡੀ, ਤੇ ਪਰ ਫੇਰ ਵੀ ਮੈਂ ਇੱਕ ਪਰੌਂਠੀ ਖਾਣ ਲੱਗੀ, ਨਾਲ ਮੈਂ ਸ਼ਿਮਲਾ ਮਿਰਚ ਲਈ ਆ ਤੇ ਨਾਲ ਦਹੀਂ, ਅਚਾਰ ਵੀ ਹੈਗਾ ਤੇ ਉਧਰ ਹੈਗੇ ਆ ਆਲੂ ਮਟਰ। ਤੇ ਪਰ ਮੈਂ ਆਲੂ ਮਟਰ ਨਹੀਂ ਖਾਣੇ ਹੁਣ। ਮੈਂ ਕਿਹਾ ਚੱਲ ਮੈਂ ਇੱਕ ਅੱਧੀ ਬਾਈਟ ਤੁਹਾਡੇ ਕੋਲ ਲੈ ਲੂੰਗੀ। ਮੇਰੀ ਸ਼ਿਮਲਾ ਮਿਰਚ ਜਿਹੜੀ ਉਹ ਮੇਰਾ ਮਨ ਕਰਨ ਡਿਆ ਅੱਜ ਖਾਣ ਨੂੰ, ਤੇ ਮੈਂ ਉਹ ਲੱਗੀ ਆ ਖਾਣ। ਤੇ ਬਾਕੀ ਬੱਚੇ ਚਲੇ ਗਏ ਆ ਸਕੂਲ ਤੇ ਆਪਾਂ ਮਤਲਬ ਵੀ ਅੱਧੇ ਕੁ ਤਿਆਰ ਹੋ ਗਏ ਆ ਹਿਸਾਬ ਨਾਲ, ਕੱਪੜੇ ਕੁਪੜੇ ਪਾ ਲਏ ਆ ਤੇ ਥੋੜ੍ਹਾ ਜਿਹਾ ਖਾਣਾ ਖਾ ਕੇ ਫਿਰ ਤਿਆਰ ਹੋ ਕੇ ਫਿਰ ਅਸੀਂ ਜਾਵਾਂਗੇ ਸ਼ਹਿਰ ਨੂੰ।
ਚਲੋ ਠੀਕ ਹੈ ਫਿਰ।
ਹਾਂ।
ਰੋਟੀ ਖਾ ਲਈ ਹੁਣ ਫਿਰ?
ਚਲੋ ਆ ਜਾਓ।
ਜਾਣ ਵੇਲੇ ਤੁਹਾਨੂੰ ਥੋੜ੍ਹਾ ਦਿਖਾਉਂਦੇ ਹਾਂ ਜਦੋਂ ਨਿਕਲਾਂਗੇ ਸ਼ਹਿਰ ਨੂੰ।
ਘਰੋਂ ਜਦੋਂ ਜਾਵਾਂਗੇ ਨਾ।
ਠੀਕ ਆ।
ਮਿਸਤਰੀ ਸਾਡੇ ਅੱਜ ਲੇਟ।
ਹਾਂਜੀ, ਤੇ ਮੈਡਮ ਹੁੰਦੇ ਪਏ ਆ ਬਟਾਲੇ ਜਾਣ ਵਾਸਤੇ ਰੈਡੀ, ਤੇ ਭਾਈ ਵੀ ਰੈਡੀ ਹੋਊਗਾ ਅਜੇ।
ਮੈਡਮ ਨੇ ਜਾਣਾ ਦਵਾਈ ਲੈਣ ਤੇ ਤਿਆਰ ਕਿੱਦਾਂ ਹੋਣ, ਜਿੱਦਾਂ ਕਿਤੇ ਚੱਲੀ ਹੁੰਦੀ ਸ਼ਗਨ ਦੇ ਉੱਤੇ।
ਆ ਵੀ ਜਿੱਦਾਂ ਸ਼ਗਨ ਚੱਲੀ, ਸ਼ਗਨ ਦਾ ਸੱਦਾ ਆਇਆ ਤੇ ਬਿਲਕੁਲ ਐਂ। ਕਿੰਨੇ ਲੇਅਰ ਲਾਏ ਆ?
ਇੱਕ।
ਇੱਕ ਲੇਅਰ ਲਾਇਆ, ਇੱਕ ਹੋਰ ਲਾ ਨਾ, ਇੱਕ ਘੱਟ ਹੀ ਓ।
ਇੱਕੋ ਲਾਇਆ ਵਾ।
ਤੇ ਚਾਹ ਦਾ ਕੱਪ?
ਪਿਆ ਵਾ ਚਾਹ ਦਾ ਕੱਪ। ਤੇ ਬਾਹਰ ਦਾ ਮੌਸਮ ਇੰਨਾ ਵਧੀਆ ਹੋ ਗਿਆ, ਸਵੇਰੇ ਇੰਨੀ ਜ਼ਿਆਦਾ ਗਰਮੀ, ਧੁੱਪ ਵੀ ਪੂਰੀ ਕੜਾਕੀ ਸੀ। ਤੇ ਮਤਲਬ ਹੁਣ 10 ਵੱਜ ਗਏ ਆ, 10 ਵੱਜ ਕੇ 5 ਮਿੰਟ ਹੋ ਗਏ, ਹੁਣ ਮੌਸਮ
10 ਵੱਜ ਗਏ 10 ਮਿੰਟ।
ਇਹ ਤੇ 5 ਮਿੰਟ ਹੀ ਅੱਗੇ ਕੀਤਾ ਨਾ ਇਹਨੂੰ।
ਹੁਣ ਤੇ 10 ਮਿੰਟ ਹੀ ਹੋਏ ਨੇ।
ਹੈਂ, ਇਹਨੂੰ ਹੀ 5 ਮਿੰਟ ਅੱਗੇ ਕੀਤਾ, ਫਿਰ ਮੈਂ ਹਿਸਾਬ ਨਾਲ ਸੋਚਿਆ ਤੇ ਇਹ ਕਰਕੇ ਮਤਲਬ
ਸਾਡੇ ਮਿਸਤਰੀ ਵੀ ਅੱਜ ਲੇਟ ਆਏ।
ਮਿਸਤਰੀ ਵੀ ਅੱਜ ਥੋੜ੍ਹਾ ਲੇਟ ਹੀ ਆਏ ਆ। ਤੇ ਚਾਹ ਵੀ ਅਸੀਂ ਬਣਾ ਤੀ ਆ ਤੇ ਬਸ ਅਸੀਂ ਚੱਲੇ। ਬਾਹਰ ਦਾ ਮੌਸਮ ਵਿਖਾਓ ਕਿੱਦਾਂ ਵਧੀਆ ਹੋ ਗਿਆ।
ਬਾਹਰ ਦਾ ਮੌਸਮ ਬਹੁਤ ਵਧੀਆ ਹੋ ਗਿਆ, ਦੇਖੋ, ਦੇਖੋ, ਬਾਹਰ ਦਾ ਮੌਸਮ ਬਹੁਤ ਹੀ ਮਜ਼ੇ ਵਾਲਾ ਹੋ ਗਿਆ। ਧੁੱਪ ਲੱਭਦੀ ਨਹੀਂ ਕਿਤੇ। ਤੇ ਅਸੀਂ ਜਾਣਾ ਅੱਜ ਗੱਡੀ ਤੇ।
ਤੇ ਸਾਡੇ ਨਿਆਣੇ ਦਾ ਜੋ ਚੀਜ਼ੀ ਰਹਿ ਗਈ।
ਚੀਜ਼ੀ ਰਹਿ ਗਈ ਸਾਡੇ ਨਿਆਣਿਆਂ ਦੀ।
ਅਸੀਂ ਇਹਨਾਂ ਨੂੰ ਰੋਜ਼ ਬੈਗ 'ਚ ਚੀਜ਼ੀ ਮਤਲਬ ਪਾ ਕੇ ਦਿੰਦੇ ਹਾਂ। ਅਸੀਂ ਇਹਨਾਂ ਨੂੰ ਮਤਲਬ ਕਿ ਪੈਸੇ ਦੀ ਆਦਤ ਨਹੀਂ ਪਾਈ ਹੈਗੀ, ਹੈ ਨਾ, ਪੈਸਾ ਦੇਣ ਦੀ।
ਨਹੀਂ ਪਾਈ।
ਪੈਸਾ ਦੇਣ ਦੀ ਅਸੀਂ ਆਦਤ ਨਹੀਂ ਪਾਈ। ਆਪਾਂ ਡੇਲੀ ਉਹਨਾਂ ਨੂੰ ਕੁਛ ਨਾ ਕੁਛ ਮਤਲਬ ਕਿ ਚੀਜ਼ ਉਹਨਾਂ ਦੀ ਪਾਉਣੀ ਪਾਉਣੀ ਆ, ਹਨਾ, ਟਿਫਨ ਤੋਂ ਇਲਾਵਾ, ਫਰੂਟ ਤੋਂ ਇਲਾਵਾ। ਤੇ ਮਤਲਬ ਫਰੂਟ ਪਾ ਕੇ, ਟਿਫਨ ਪਾ ਕੇ ਤੇ ਚੀਜ਼ੀ ਕੋਈ ਨਾ ਕੋਈ ਬਿਸਕਿਟ ਜਾਂ ਚਾਕਲੇਟ ਜਾਂ ਕੋਈ ਹੋਰ ਏਦਾਂ, ਹਨਾ, ਲੇਸ, ਕੁਛ ਏਦਾਂ ਕੁਛ ਨਾ ਕੁਛ ਦੇਣਾ ਹੁੰਦਾ ਵਾ। ਅੱਜ ਦਿੱਤਾ ਨਹੀਂ ਤੇ ਅੱਜ ਸਾਨੂੰ ਹੋਰ ਤਰ੍ਹਾਂ ਹੋਣ ਤੇ ਅੱਜ ਉਹਨਾਂ ਨੇ ਆਪਣੇ ਬੈਗ ਫੋਲਣੇ ਵੀ ਸਾਡੀ ਚੀਜ਼ੀ ਕਿੱਥੇ ਆ। ਕਈ ਕਈ ਵਾਰ ਅਸੀਂ ਛੋਟੇ ਡੱਬਿਆਂ 'ਚ ਨਮਕੀਨ ਵੀ ਉਹਨਾਂ ਨੂੰ ਪਾ ਦਿੰਦੇ ਹੁੰਦੇ ਆ। ਤੇ ਹੁਣ ਅਸੀਂ ਸੋਚਣ ਡਏ ਵੀ ਅੱਜ ਆਉਂਦੇ ਆ, ਉਹਨਾਂ ਨੇ ਚੂ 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 ਕਰਨਾ ਆ। ਅੱਜ ਦਿਮਾਗ 'ਚ ਉਹ ਘੁੰਮਣਾ ਵੀ ਆਉਂਦਿਆਂ ਬੋਲਣਾ ਉਹਨਾਂ ਨੂੰ।
ਆਉਂਦਿਆਂ ਸਾਡੀ ਚੀਜ਼ੀ ਨਹੀਂ ਪਾਈ, ਅਸੀਂ ਚੀਜ਼ੀ ਲੱਭਦੇ ਰਹੇ।
ਲੱਭਦੇ ਰਹੇ।
ਤੇ ਐਕਚੁਅਲੀ ਅੱਜ ਥੋੜਾ ਲੇਟ ਉੱਠਣ ਦੇ ਕਾਰਨ ਥੋੜਾ ਜਿਹਾ ਹੋ ਗਿਆ ਅੱਜ, ਹਨਾ? ਉਹਦੇ ਕਰਕੇ ਥੋੜਾ ਜਿਹਾ ਚੇਤਾ ਨਹੀਂ ਰਿਹਾ। ਤੇ ਚਲੋ ਠੀਕ ਆ, ਹੁਣ ਮੈਂ ਹੋ ਜਾਂ ਤਿਆਰ, ਤੁਸੀਂ ਵੀ ਪਾ ਲਓ ਕੱਪੜੇ, ਹਨਾ?
ਮੈਂ ਵੀ ਲੱਗਾ ਪਾਉਣ।
ਹਾਂ, ਚਲੋ ਪਾ ਲਓ ਜੀ। ਗਾਇਸ, ਤੇ ਆਪਾਂ ਹੁਣ ਘਰੋਂ ਆ ਗਏ ਆਂ ਰੈਡੀ ਰੂਡੀ ਹੋ ਕੇ, ਤੇ ਜਲਦੀ ਜਲਦੀ ਆਪਾਂ ਗੱਡੀ 'ਚ ਬਹਿ ਕੇ ਤੇ ਜਾਂਦੇ ਪਏ ਆਂ, ਕਿਉਂਕਿ ਆਪਾਂ ਆਣ ਕੇ 1 ਵਜੇ ਸਿਲੰਡਰ ਵੀ ਲਿਆਉਣਾ, ਕਿਉਂਕਿ ਗੱਡੀ ਸਾਡੇ ਘਰ ਦੇ ਅੱਗੇ ਆਉਂਦੀ ਹੈ ਸਿਲੰਡਰ ਵਾਲੀ, ਹਨਾ?
ਹਾਂਜੀ।
ਤੇ ਉਹਨਾਂ ਨੂੰ ਕੀਤਾ ਫੋਨ?
ਨਹੀਂ ਕੀਤਾ ਜੀ।
ਹਾਂ, ਤੇ ਉਹਨਾਂ ਨੇ ਕਿੰਨੇ ਵਜੇ ਟਾਈਮ ਦਿੱਤਾ? 1 ਦਾ ਨਾ?
12:30, 1 ਵਜਾ ਹੀ ਦੇਣਾ ਉਹਨਾਂ ਨੇ।
1 ਵਜਾ ਦੇਣਾ, ਹਾਂ। ਤੇ ਆਪਾਂ ਫੋਨ ਕੀਤਾ ਸੀ ਤੇ ਉਹ ਕਹਿੰਦੇ ਸੀ ਕਿ ਮਤਲਬ 12:30 ਤੱਕ ਆਪਾਂ ਮਤਲਬ ਤੁਹਾਡੇ ਘਰ ਦੇ ਅਗਾੜੀ ਪਹੁੰਚ ਜਾਣਾ, ਮਤਲਬ ਕਿ 1 ਕਹਿੰਦੇ ਵਜਾ ਦੇਣਾ ਉਹਨਾਂ ਨੇ। ਏਦਾਂ ਕਰ ਦਿੰਦੇ, 1 ਵਜਾ ਦਿੰਦੇ ਹੁੰਦੇ, ਹਨਾ। ਤੇ ਆਪਾਂ ਹੁਣ ਜਾਂਦੇ ਪਏ ਆਂ ਸ਼ਹਿਰ ਨੂੰ ਤੇ ਉੱਥੋਂ ਮੈਡਮ ਨੂੰ ਵਿਖਾਉਣਾ, ਹਨਾ, ਹੋਰ ਤੇ ਕੋਈ ਕੰਮ ਨਹੀਂ ਸਾਡਾ ਏਡਾ। ਤੇ ਵੇਖਾਂਗੇ ਜੇ ਕੈਂਟੀਨ 'ਚ ਜਾਇਆ ਗਿਆ ਤੇ ਉਹ ਵੀ ਥੋੜਾ ਜਿਹਾ ਹੋ ਆਵਾਂਗੇ ਅੱਧਾ ਕੁ ਘੰਟਾ ਉੱਧਰ ਵੀ, ਹਨਾ।
ਉਹ ਉਧਰ ਜਾਣਾ, PVC ਦੇ ਪੀਸ ਪੰਜ ਛੇ ਲਿਆਉਣੇ ਆ।
ਅੱਛਾ, ਅੱਛਾ।
ਉਹਨਾਂ ਨੇ ਕਿਹਾ ਪੰਜ ਛੇ PVC ਦੇ ਪੀਸ ਘੱਟ ਪੈ ਗਏ ਆ।
ਉਹ ਜਿਹੜੇ ਬਰਾਊਨ ਜਿਹੇ ਨਾ?
ਬਰਾਊਨ ਜਿਹੇ।
ਠੀਕ, ਠੀਕ।
ਤੇ ਹੋਰ ਕੋਈ ਤੁਹਾਡੀ ਕੋਈ ਗੱਲਬਾਤ?
ਮੇਰੀ ਗੱਲਬਾਤ ਕੋਈ ਨਹੀਂ, ਮੈਂ ਹੁਣ ਆਹਨੀ ਵੀ ਮੌਸਮ ਬੜਾ ਵਧੀਆ ਹੋ ਗਿਆ ਵਾ ਹਨਾ ਅੱਜ।
ਸਿਹਤ ਦੱਸ ਦੇ ਕਿੱਦਾਂ ਦੀ ਹੈ?
ਸਿਹਤ ਠੀਕ ਹੀ ਆ। ਠੀਕ ਆ। ਹੈਂ?
ਮਿੱਟੀ ਨਹੀਂ ਆਇਆ?
ਨਹੀਂ, ਠੀਕ ਠੀਕ ਆ। ਤੁਹਾਨੂੰ ਪਤਾ ਹੀ ਆ ਫਿਰ ਹੁਣ ਪ੍ਰੋਬਲਮ, ਹੁਣ ਮੰਮੀ ਨਾਲ ਵੀ ਗੱਲ ਕਰਦੀ ਪਈ ਸੀ ਕਿ ਪ੍ਰੋਬਲਮ ਹੁਣ ਬੜੀ ਦੇਰ ਦੀ ਆ ਤੇ ਜਿਹੜੀ ਸਰੀਰ ਦੀ ਵੀਕਨੈਸ ਤੁਹਾਨੂੰ ਪਤਾ ਉਹ ਤੇ ਹੁਣ ਹੌਲੀ ਹੌਲੀ ਪੂਰਾ ਹੋਣੀ। ਵੀਕਨੈਸ ਪੂਰੀ ਮੇਰੀ ਕੀ ਹੋਣੀ ਹੁੰਦੀ ਆ ਵੀ ਇੱਕ ਬਿਮਾਰੀ ਮੇਰੀ ਠੀਕ ਹੋਣ ਲੱਗਦੀ, ਦੂਜੀ ਇਹੋ ਜਿਹੀ ਆ ਜਾਂਦੀ ਆ ਵੀ ਉਹ ਵੀ ਟੈਨਸ਼ਨ ਮਤਲਬ 2-3 ਦਿਨ ਪੂਰੀ ਦਿਮਾਗ ਤੇ ਫਿਰ ਰਹਿੰਦੀ ਆ। ਤੇ ਚਲੋ ਉਹ ਵੀ ਹੌਲੀ ਰਿਕਵਰ ਹੋਣੀ ਸ਼ੁਰੂ ਹੋ ਜਾਂਦੀ ਆ, ਪਰ ਇੱਕ ਵਾਰੀ ਹਿਲਾ ਦਿੰਦੀ ਆ ਸਾਨੂੰ, ਹਨਾ। ਜਿਹੜੀ ਵੀ ਪ੍ਰੋਬਲਮ ਆਉਂਦੀ ਆ, ਇੱਕ ਵਾਰੀ ਮਤਲਬ ਕਿ ਸਾਨੂੰ ਹਿਲਾ ਦਿੰਦੀ ਆ ਪੂਰੀ, ਮਤਲਬ ਸਾਨੂੰ ਕੀ, ਸਾਡੇ ਰਿਸ਼ਤੇਦਾਰਾਂ ਨੂੰ ਵੀ ਹਿਲਾ ਦਿੰਦੀ ਆ। ਤੇ ਬਾਅਦ ਵਿੱਚ ਮਾਲਕ ਦੇ ਚਲੋ ਲੜ ਲੱਗੇ ਹੈਗੇ ਆ, ਥੋੜਾ ਜਿਹਾ ਆਉਂਦੀ ਆ ਵਾ ਕਸ਼ਟ ਤੇ ਫਿਰ ਦਿਨਾਂ ਨਾਲ ਹੀ ਚੱਲ ਜਾਂਦਾ ਆ, ਹਨਾ। ਪਰ ਚਲੋ ਇਹ ਵੀ ਕੋਈ ਸਰੀਰ ਦੇ ਨਾਲ ਹੀ ਆ, ਹਨਾ, ਇਹ ਵੀ ਕੋਈ ਆਪਣੇ ਕਸ਼ਟ ਆ ਜਿਹੜਾ ਥੋੜਾ ਜਿਹਾ ਸਰੀਰ ਦੇ ਉੱਤੇ, ਕੋਈ ਗੱਲ ਨਹੀਂ, ਮਾਲਕ ਨੇ ਕੱਟ ਦੇਣਾ ਇਹ ਵੀ, ਹਨਾ। ਹਾਂ, ਤੇ ਚਲੋ ਠੀਕ ਹੈ ਫਿਰ, ਹੁਣ ਜਾ ਕੇ ਤੇ ਪਹਿਲਾਂ ਪਰਚੀ ਪੁਰਚੀ ਬਣਾਵਾਂਗੇ, ਲੱਗ ਜਾਣਾ ਉੱਥੇ 20-25 ਮਿੰਟ ਲੱਗ ਹੀ ਜਾਂਦੇ ਆ ਨਾ।
ਹੈਂ?
ਪਰਚੀ ਬਣਾਉਣ ਤੋਂ ਬਾਅਦ ਮੈਂ 15, 20, 25 ਮਿੰਟ ਲੱਗ ਹੀ ਜਾਂਦੇ ਆ।
ਆਹੋ, ਤੁਸੀਂ ਪਰਚੀ ਬਣਾ ਲਿਓ, ਮੈਂ ਕੰਟੀਨ ਦਾ ਟੋਕਨ ਲੈ ਲਊਂਗਾ।
ਹਾਂ, ਏਦਾਂ।
ਮੈਂ ਨਾਲੇ ਸਾਹਿਬ ਨਾਲ ਗੱਲਬਾਤ ਕਰਕੇ ਆਊਂਗਾ।
ਠੀਕ, ਠੀਕ, ਠੀਕ।
ਤੇ ਕਾਰਡ ਸਾਹਿਬ ਮਿਲ ਜੂਗਾ ਥੋੜਾ ਜਿਹਾ।
ਜਲਦੀ ਤੋਂ ਜਲਦੀ ਸਾਡਾ ਨਾ। ਹਾਂ, ਤੇ ਚਲੋ।
ਉਹ ਕਾਰਡ ਹੈਗੇ ਆ ਆਪਣੇ ਕੋਲ ਪੁਰਾਣੇ।
ਪੁਰਾਣੇ ਤੇ ਹੈਗੇ ਆ।
ਉਹਨਾਂ ਤੋਂ ਟੋਕਨ ਲੈ ਲੈਣਾ ਮੈਂ।
ਅੱਛਾ।
ਤੇ ਨਾਲੇ ਮੈਂ ਕਹਿਣਾ ਮੈਨੇਜਰ ਸਾਹਿਬ ਨੂੰ ਮਿਲਣਾ ਵਾ।
ਹਾਂ, ਹਾਂ।
ਤੇ ਮੈਨੇਜਰ ਸਾਹਿਬ ਨੂੰ ਕਹੂੰਗਾ, "ਸਾਹਿਬ, ਮੈਂ ਥੋੜੀ ਦੇਰ ਇੱਥੇ ECH ਥੋੜਾ ਮੈਡਮ ਕੋਲ ਆਉਣ ਲੱਗਿਆ ਤੇ ਮੈਂ ਆ ਆਉਂਦਾ ਤੇ ਮੈਨੂੰ ਕਾਰਡ ਦੇ।"
ਹਾਂ, ਹਾਂ।
ਤੇ ਸਾਹਿਬ ਕੋਲ ਆਪਣਾ ਕਾਰਡ ਆਇਆ ਨਹੀਂ ਨਾ ਅਜੇ।
ਹਾਂਜੀ, ਹਾਂਜੀ।
ਤੇ ਪਹਿਲੇ ਵਾਲਾ ਕਾਰਡ ਹੋ ਗਿਆ ਜੀ ਬੰਦ। ਤੇ ਚਲੋ ਠੀਕ ਆ, ਹੁਣ ਤੁਹਾਨੂੰ ਪਹੁੰਚ ਕੇ ਕਰਦੇ ਆਂ ਗੱਲਬਾਤ ਤੁਹਾਡੇ ਨਾਲ।
ਹਾਂ, ਮੈਡਮ।
ਉੱਥੇ ਨਾਲ ਹੀ ਕੰਟੀਨ ਤੇ ਨਾਲ ਹੀ ECH ਆਪਣਾ।
ਹਾਂ।
ਆਰਮੀ ਹਸਪੀਟਲ। ਤੇ ਤੁਹਾਨੂੰ ਦਿਖਾਉਂਦੇ ਆਂ ਨਾਲੇ ਜਾ ਕੇ ਥੋੜਾ ਜਿਹਾ ਉੱਥੇ ਸੀਨ 2-4 ਮਿੰਟ ਦਾ। ਚਲੋ ਠੀਕ।
ਗਏ ਆ ਪਹੁੰਚ।
ਗੱਡੀ ਕਿੱਧਰ ਲਾਉਣੀ ਪੈਣੀ? ਲੱਗੂ?
ਹੈਂ?
ਲੱਗੂ ਇੱਧਰ? ਕਾਫੀ ਭੀੜ ਹੈ, ਗੱਡੀ ਲਾਉਣ ਨੂੰ ਜਾਂ ਇੱਧਰੋਂ ਵੀ ਘੁਮਾ ਲਓ ਉੱਧਰ ਨੂੰ, ਤੇ ਜਾਂ ਇੱਧਰ ਨੂੰ, ਇੱਧਰ ਲੰਘੇ ਲੰਘੇ ਨਾ। ਹਾਂ, ਅੱਜ ਕਾਫੀ ਭੀੜ ਆ। ਚਲੋ ਵੇਖਦੇ ਆਂ ਆਪਣਾ ਕਿੰਨਾ ਕੁ ਟਾਈਮ ਲੱਗਦਾ। ਇੱਧਰ ਹੀ ਉਹ ਗੱਡੀਆਂ ਹੀ ਗੱਡੀਆਂ ਲੱਗੀਆਂ ਹਨਾ ਸਾਰੇ ਪਾਸੇ।
ਨੰਬਰ ਲੈ ਲੈਂਦੇ ਆ, ਵੇਖ ਲੈਂਦੇ ਆ।
ਇੱਧਰੋਂ ਵੀ ਲੈ ਲਓ ਨੰਬਰ ਤੇ ਉੱਧਰੋਂ ਮੈਂ ਕਰਾ ਲੈਂਦੀ ਹਾਂ ਨਾ। ਤੇ ਇੱਧਰ ਵੀ ਗੱਡੀਆਂ ਗੱਡੀਆਂ ਤੇ ਉੱਧਰ ਵੀ ਗੱਡੀਆਂ ਹੀ ਗੱਡੀਆਂ। ਇੱਧਰ ਲਾਓ। ਚਲੋ ਠੀਕ ਹੈ।
ਹਾਂ, ਚੰਗਾ ਇਹਨਾਂ ਨੇ ਬੰਦ ਕੀਤਾ ਰਾਹ।
ਮੈਂ ਹੁਣ ਜਾਣ ਡਈ ਆਂ ਹੌਸਪੀਟਲ ਵੱਲ ਨੂੰ ਤੇ ਇਹ ਜਾਂਦੇ ਪਏ ਉੱਧਰ ਕੰਟੀਨ ਵੱਲ ਨੂੰ ਟੋਕਨ ਲੈਣ ਵਾਸਤੇ। ਤੇ ਚਲੋ ਮੈਂ ਕਿਹਾ ਮੈਂ ਤੱਕ ਪਰਚੀ ਪੁਰਚੀ ਬਣਾ ਲਾਂ ਤੇ ਉੱਧਰੋਂ ਇਹ ਟੋਕਨ ਲੈ ਲੈਣਗੇ। ਤੇ ਚਲੋ ਠੀਕ ਹੈ, ਬਣਾ ਲਈ ਮੈਂ ਪਰਚੀ। ਮੇਰਾ ਆਇਆ ਜੀ 64 ਨੰਬਰ ਤੇ ਅਜੇ ਚੱਲਦਾ ਪਿਆ ਹੈ 45 ਨੰਬਰ ਤੇ, ਬਹਿਣਾ ਪੈਣਾ ਮੈਨੂੰ ਹੁਣ। ਤੇ ਇਹਨਾਂ ਨਾਲ ਜਾਂਦੀ ਹਾਂ ਪਹਿਲਾਂ ਮੈਂ, ਇਹਨਾਂ ਟੋਕਨ ਲੈ ਲਾ ਤੇ ਮੈਂ। ਤੇ ਆਪਾਂ ਮੈਡਮ ਨੂੰ ਮਿਲ ਕੇ ਆਣ ਕੇ ਤੇ ਥੋੜ੍ਹਾ ਬਾਜ਼ਾਰ ਆਏ ਆ ਹੁਣ। ਥੋੜ੍ਹਾ ਬੱਚਿਆਂ ਦਾ ਖਾਣ ਪੀਣ ਦਾ ਸਮਾਨ ਸਮੂਨ ਸਾਨੂੰ ਚਾਹੀਦਾ ਸੀ, ਲੈਣਾ ਸੀ ਅਸੀਂ। ਤੇ ਨਹੀਂ ਹੁੰਦੇ ਤੇ ਆਪਾਂ ਗੱਡੀ ਲਾਉਂਦੇ ਪਏ ਹਾਂ ਇੱਥੇ। ਤੇ ਸ਼ਾਮ ਤੇ ਬਾਬਾ ਆਵਾਜ਼ ਕਰ, ਆਵਾਜ਼ ਘੱਟ, ਆਵਾਜ਼ ਘੱਟ ਕਰ। ਹਾਂਜੀ ਗਾਇਸ, ਤੇ ਸ਼ਾਮ ਦੇ ਵੱਜ ਗਏ ਆ 4 ਤੇ ਆਪਾਂ ਡਾਕਟਰ ਕੋਲ ਹੋ ਕੇ ਆ ਗਏ, ਚੈੱਕਅਪ ਕਰਵਾ ਕੇ। ਤੇ ਥੋੜ੍ਹੀ ਜਿਹੀ ਪ੍ਰੋਬਲਮ ਆਈ, ਮੈਡਮ ਨੇ ਦੱਸਿਆ ਕਿ ਥੋੜ੍ਹੀ ਜਿਹੀ ਪ੍ਰੋਬਲਮ ਆ ਆਈ ਹੈ ਨਾ, ਤੇ ਉਹਦੇ ਕਰਕੇ ਮਤਲਬ ਸਾਨੂੰ ਬੋਲਿਆ ਕਿ ਤੁਸੀਂ ਮਤਲਬ ਐਡਮਿਟ ਹੋਣ ਵਾਸਤੇ। ਤੇ ਆਪਾਂ ਮਤਲਬ ਅੰਮ੍ਰਿਤਸਰ ਸਾਡੀ ਗੱਲ ਹੋ ਗਈ ਆ ਹੌਸਪੀਟਲ, ਤੇ ਉੱਥੇ ਅਸੀਂ ਜਾਣਾ ਆ ਐਡਮਿਟ ਹੋਣ ਵਾਸਤੇ। ਅਸੀਂ ਜਾਵਾਂਗੇ 5:30, 6 ਵਜੇ। ਦਰਲਾਜ ਹੁਣੀ ਗਏ ਮੰਮੀ ਨੂੰ ਲੈਣ ਵਾਸਤੇ ਤੇ ਮੈਂ ਲੰਮੇ ਪਈ ਹਾਂ, ਥੋੜ੍ਹਾ ਫੀਵਰ ਜਿਹਾ ਹੋ ਗਿਆ ਸੀ ਤੇ ਮੈਡੀਸਿਨ ਲੈ ਕੇ ਲੰਮੇ ਪੈ ਗਈ ਤੇ ਚਲੀ ਗਈ ਮੰਮੀ ਲੈਣ ਵਾਸਤੇ। ਥੋੜ੍ਹਾ ਠੀਕ ਆ ਹੁਣ। ਤੇ ਹੁਣ ਆਪਾਂ ਜਾਣਾ ਆ 5:30, 6 ਵਜੇ ਨਾਲ ਜਾਵਾਂਗੇ ਆਪਾਂ ਅੰਮ੍ਰਿਤਸਰ ਨੂੰ। ਤੇ ਬਾਕੀ ਜਿਹੜਾ ਅੰਮ੍ਰਿਤਸਰ ਜਾਵਾਂਗੇ ਉਹ ਤੁਹਾਨੂੰ ਵਲੌਗ ਜਿਹੜਾ ਉਹ ਵੇਖਾਂਗੇ ਗਾੜੀ ਜਾ ਕੇ ਕਿੱਦਾਂ ਹਨਾ, ਵਲੌਗ ਜਿਹੜਾ ਉਹ ਬਾਅਦ ਵਿੱਚ ਪਾਵਾਂਗੇ। ਤੇ ਮੈਂ ਹੁਣ ਇੱਥੇ ਹੀ ਵਲੌਗ ਨੂੰ ਕਰਨ ਲੱਗੀ ਐਂਡ, ਕਿਉਂਕਿ ਮੈਂ ਹੁਣ ਥੋੜ੍ਹਾ ਠੀਕ ਆ ਬੁਖਾਰ ਤੇ ਮੈਂ ਪੈਕਿੰਗ ਪੂਕਿੰਗ ਥੋੜ੍ਹੀ ਕਰਨੀ, ਤਾਂ ਤੁਹਾਨੂੰ ਪਤਾ ਵੀ ਨਾਲ ਥੋੜ੍ਹਾ ਕੱਪੜਾ ਕੁਪੜਾ ਖੜਨਾ ਪੈਣਾ ਨਾਲ ਹਨਾ ਸਾਰਾ ਇੱਦਾਂ, ਮਤਲਬ ਇੱਕ ਦੂਜੀ ਚੀਜ਼ ਯੂਜ਼ ਹੋਣ ਵਾਲੀ ਮੇਰੀ, ਮਤਲਬ ਕਿ ਉਹਨਾਂ ਨੇ ਕਿਹਾ 4-5 ਦਿਨ ਵਾਸਤੇ ਐਡਮਿਟ ਰੱਖਣਾ ਪੈਣਾ ਆ। ਬਾਕੀ ਚਲੋ ਉੱਥੇ ਜਾ ਕੇ ਜਿਹੜੀ ਪ੍ਰੋਬਲਮ ਆਈ ਉਹਦੇ ਫਿਰ ਉਹਨਾਂ ਨੇ ਟੈਸਟ ਵਗੈਰਾ ਕਰਨੇ ਆ, ਫਿਰ ਵੇਖਦੇ ਆ ਕੀ ਆਂਹਦੇ ਆ। ਤੇ ਚਲੋ ਠੀਕ ਹੈ, ਇੱਥੇ ਮੈਂ ਵਲੌਗ ਨੂੰ ਕਰਦੀ ਹਾਂ ਐਂਡ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਜਿਹੜੇ ਸਾਨੂੰ ਪਿਆਰ ਦੇ ਰਹੇ, ਉਹਨਾਂ ਦਾ ਬਹੁਤ ਧੰਨਵਾਦ ਆ। ਤੇ ਸਾਡੇ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰੋ ਭੈਣ ਭਰਾ ਜਿਹੜੇ ਨਵੇਂ ਵੇਂਹਦੇ ਆ, ਤੇ ਵੱਧ ਤੋਂ ਵੱਧ ਪਿਆਰ ਦਿਓ ਸਾਡੇ ਚੈਨਲ ਨੂੰ। ਤੇ ਮੇਰੇ ਵਾਸਤੇ ਅਰਦਾਸ ਬੇਨਤੀ ਜ਼ਰੂਰ ਕਰਿਓ ਕਿ ਜਿਹੜੀ ਥੋੜ੍ਹਾ ਜਿਹਾ ਕਸ਼ਟ ਆਇਆ ਮਾਲਕ ਉਹ ਵੀ ਕਸ਼ਟ ਮੇਰਾ ਕੱਟੇ, ਕਿਉਂਕਿ ਪਹਿਲਾਂ ਵੀ ਥੋੜ੍ਹੀ ਪ੍ਰੋਬਲਮ ਆਈ ਸੀ ਤੇ ਚਲੋ ਮਾਲਕ ਦੀ ਕਿਰਪਾ ਨਾਲ ਠੀਕ ਠਾਕ ਰਹੀ ਹਾਂ ਮੈਂ। ਹਾਂ, ਮਤਲਬ ਕਦੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੋਈ। ਉਹ ਕੋਈ 4-5 ਮਹੀਨੇ ਤੋਂ ਮੇਰੀ ਜਿਹੜੀ ਸਿਹਤ ਥੋੜ੍ਹੀ ਡਾਊਨ ਚੱਲਦੀ ਪਈ ਆ। ਤੇ ਚਲੋ ਕੋਈ ਨਹੀਂ, ਵੀ ਕਸ਼ਟ ਹੁੰਦਾ ਕਰਮਾਂ ਦੇ ਵਿੱਚ ਤੇ ਉਹ ਮਾਲਕ ਕੱਟਣ ਵਾਲਾ ਨਾਲ ਬੈਠਾ ਆ। ਤੇ ਚਲੋ ਠੀਕ ਹੈ ਜੀ, ਇੱਥੇ ਕਰਦੀ ਹਾਂ ਅਸੀਂ ਵੀਡੀਓ ਨੂੰ ਐਂਡ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ ਜੀ।